ਅੱਜ ਤੁਹਾਨੂੰ ਕੁਝ ਘਰੇਲੂ ਨੁਸਖੇ ਦੱਸਣ ਜਾ ਰਹੇ ਹਾਂ ਜੀ, ਘਰ ਦਾ ਵੈਦ। ਸਰਦੀ ਰੁੱਤੇ ਜ਼ੁਕਾਮ, ਖੰਘ, ਰੇਸ਼ਾ, ਗਲਾ ਖਰਾਬੀ, ਆਵਾਜ਼ ਬੈਠਣੀ, stomach flu, strep throat, influenza, respiratory syncytial virus infection, pneumonia ਆਦਿ ਬਿਮਾਰੀਆਂ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਹਰ ਇੱਕ ਨੂੰ ਸਰਦੀ 'ਚ ਸਰਦੀ ਤੋਂ ਬਚਣ ਲਈ ਸਾਵਧਾਨ ਰਹਿਣਾ ਚਾਹੀਦਾ ਹੈ। ਅਸਲ ਵਿੱਚ ਜਿੰਨੀਆਂ ਕਿਸੇ ਨੂੰ ਘੱਟ ਇਨਫੈਕਸ਼ਨ ਹੋਣਗੀਆਂ, ਉਨਾ ਹੀ ਉਹ ਲੰਮੀ ਉਮਰ ਭੋਗੇਗਾ। ਸਰਦੀਆਂ 'ਚ ਹਰ ਇੱਕ ਨੂੰ ਗਰਮ ਕੱਪੜੇ ਪਹਿਨਣੇ ਚਾਹੀਦੇ ਨੇ ਅਤੇ ਸਿੱਧੀ ਠੰਡੀ ਹਵਾ ਤੋਂ ਬਚਣਾ ਚਾਹੀਦਾ ਹੈ। ਜ਼ਿਆਦਾ ਠੰਡਾ ਕੁਝ ਵੀ ਖਾਣਾ ਪੀਣਾ ਨਹੀਂ ਚਾਹੀਦਾ ਤੇ ਜ਼ਿਆਦਾ ਹੀ ਗਰਮ ਵੀ ਨਾਲ ਪਾਣੀ ਨਾਲ ਨਹਾਉਣਾ ਚਾਹੀਦਾ ਹੈ। ਹੱਥ ਪੈਰ ਧੋਣੇ ਜਾਂ ਚਿਹਰਾ ਵੀ ਜ਼ਿਆਦਾ ਗਰਮ ਪਾਣੀ ਨਾਲ ਹੀ ਧੋਣਾ ਚਾਹੀਦਾ ਹੈ। ਸਰਦੀਆਂ 'ਚ ਸਿਹਤਵਰਧਕ ਤੱਤ ਮੁਤਾਬਕ ਵਰਾਇਟੀ 'ਚ ਸਲਾਦ, ਫਲ, ਦਾਲਾਂ, ਡਰਾਈ ਫਰੂਟ ਆਦਿ ਖਾਣੇ ਚਾਹੀਦੇ ਹਨ, ਪਰੰਤੂ ਕੁਝ ਵੀ ਲੋੜ ਤੋਂ ਜ਼ਿਆਦਾ ਵੀ ਖਾਣਾ ਨਹੀਂ ਖਾਣਾ ਚਾਹੀਦਾ। ਸਰਦੀਆਂ 'ਚ ਪੂਰੀ ਫੈਮਿਲੀ ਵਾਸਤੇ ਗਜਰੇਲਾ, ਬੇਸਣ ਤੇ ਅਲਸੀ ਦੀਆਂ ਪਿੰਨੀਆਂ, ਮਿਕਸ ਆਟਿਆਂ ਤੇ ਡਰਾਈ ਫਰੂਟ ਵਾਲੀ ਪੰਜੀਰੀ, ਮੇਥੀ ਲੱਡੂ, ਜਵਾਰ, ਸੂਜੀ ਪਿੰਨੀਆਂ, ਗੂੰਦ ਤੇ ਮਿਕਸ ਦਾਲਾਂ ਦੀ ਪੰਜੀਰੀ ਆਦਿ ਸਰਦੀ ਤੋਂ ਬਚਾਅ ਕਰਨ ਵਾਲੀਆਂ ਅਤੇ ਬੱਚਿਆਂ ਨੂੰ ਊਟ ਪਟਾਂਗ ਬਜ਼ਾਰੂ ਖਾਣਿਆਂ ਤੋਂ ਬਚਾਉਣ ਵਾਲੀਆਂ ਸਾਰੀਆਂ ਕਮਾਲ ਦੀਆਂ ਸੁਆਦੀ ਅਤੇ ਪੌਸ਼ਟਿਕ ਦੇਸੀ ਰੈਸਪੀ ਬਣਾ ਸਕਦੇ ਹੋ। ਬਹੁਤ ਲੋਕ ਗਰਮੀਆਂ 'ਚ ਜ਼ਰੂਰਤ ਤੋਂ ਜ਼ਿਆਦਾ ਪਾਣੀ ਪੀ ਕੇ ਨੁਕਸ ਪਾ ਬੈਠਦੇ ਹਨ ਤੇ ਸਰਦੀਆਂ 'ਚ ਲੋੜ ਤੋਂ ਘੱਟ ਪਾਣੀ ਪੀ ਕੇ ਵੀ ਰੋਗ ਵਧਾ ਲੈਂਦੇ ਹਨ। ਸਰਦੀਆਂ 'ਚ ਤਿੰਨ ਤੋਂ ਛੇ ਗਲਾਸ ਕੋਸੇ ਪਾਣੀ ਦੇ ਦਿਨ ਭਰ ਵਿੱਚ ਪੀਣੇ ਚਾਹੀਦੇ ਨੇ, ਲੇਕਿਨ ਪਾਣੀ ਕਦੇ ਵੀ ਇੱਕੋ ਵਾਰ 'ਚ ਨਾ ਰੱਜ ਕੇ ਪੀਓ, ਬਲਕਿ ਥੋੜ੍ਹਾ ਥੋੜ੍ਹਾ ਕਰਕੇ ਅਨੇਕਾਂ ਵਾਰ 'ਚ ਪੀਓ। ਸਰਦੀ ਰੋਗਾਂ ਤੋਂ ਬਚਾਅ ਕਰਨ 'ਚ ਸਭ ਤੋਂ ਵੱਧ ਗਰਮ ਸੂਪ ਫਾਇਦਾ ਕਰਦੇ ਹਨ। ਇਹ ਬਣਾਉਣੇ ਵੀ ਸੌਖੇ ਹੁੰਦੇ ਹਨ ਤੇ ਤਾਕਤ, ਨਿਊਟ੍ਰੀਸ਼ਨ ਵੀ ਜ਼ਿਆਦਾ ਹੁੰਦੀ ਹੈ ਤੇ ਇਹ ਖਾਣੇ ਦੀ ਜਗ੍ਹਾ ਵੀ ਬਣਾ ਦਿੰਦੇ ਹਨ, ਬਲਕਿ ਖਾਣੇ ਤੋਂ ਜ਼ਿਆਦਾ ਸਿਹਤਵਰਧਕ ਅਤੇ ਜ਼ਿਆਦਾ ਹਾਜ਼ਮੇਦਾਰ ਹੁੰਦੇ ਹਨ। ਚਿਕਨ ਸੂਪ, ਉਬਲੇ ਆਂਡੇ ਦਾ soup, tomato soup, mix veg soup, Sprout soup, sweet corn soup, spinach soup, mushroom soup, ਕਾਲੇ ਛੋਲਿਆਂ ਦਾ soup, broccoli soup, beans soup ਆਦਿ ਸਰਦੀ ਰੋਗਾਂ ਤੋਂ ਬਚਾਉਣ ਲਈ ਬਹੁਤ ਪੌਸ਼ਟਿਕ ਹੁੰਦੇ ਹਨ। ਸਿਹਤਵਰਧਕ ਅਤੇ ਸਵਾਦੀ ਸੂਪ ਵੀ ਹੁੰਦੇ ਹਨ। ਇਹ ਰੋਜ਼ਾਨਾ ਦੁੱਧ, ਚਾਹ, ਕੌਫੀ, ਗ੍ਰੀਨ ਟੀ ਆਦਿ ਦੀ ਜਗ੍ਹਾ ਪੀਤੇ ਜਾ ਸਕਦੇ ਨੇ। ਇਹ ਖਾਣੇ ਤੋਂ ਤੁਰੰਤ ਬਾਅਦ ਵੀ ਪੀਤੇ ਜਾ ਸਕਦੇ ਹਨ ਤੇ ਖਾਣੇ ਦੇ ਨਾਲ ਵੀ। ਸੂਪ ਭਾਵੇਂ ਕੋਈ ਵੀ ਬਣਿਆ ਹੋਵੇ, ਉਸ ਵਿੱਚ ਹਰਾ ਧਨੀਆ, ਹਾਲੋਂ, ਪਾਲਕ, ਬਾਥੂ, ਚਲਾਈ, ਸ਼ੱਕਰਕੰਦੀ ਦੇ ਪੱਤੇ, ਸੋਏ, ਸਰ੍ਹੋਂ ਦੇ ਪੱਤੇ ਆਦਿ ਚੋਂ ਕੋਈ ਵੀ ਪੱਤੇ ਬਰੀਕ ਕੁਤਰ ਕੇ ਪਾਏ ਜਾ ਸਕਦੇ ਨੇ। ਸੂਪ ਨੂੰ ਸਰਦੀ ਰੋਗਾਂ ਤੋਂ ਫਾਇਦੇਬਾਦ ਫਾਇਦੇਮੰਦ ਬਣਾਉਣ ਲਈ ਹਰ ਸੂਪ 'ਚ ਅਦਰਕ, ਲਸਣ, ਪੁਦੀਨੇ, ਮਰੂਏ ਦੇ ਤੇ ਅਜਵਾਇਣ ਦੇ ਪੱਤੇ ਜ਼ਰੂਰ ਪਾਓ। ਕਿਸੇ ਦਾ ਥੋੜ੍ਹਾ ਜਿਹਾ ਤਾਜ਼ਾ ਰਸ ਪਾ ਸਕਦੇ ਹੋ। ਕਿਸੇ ਵੀ ਦਾਲ ਸਬਜ਼ੀ 'ਚ ਥੋੜ੍ਹਾ ਕੱਚਾ ਗੰਢਾ, ਹਰੇ ਗੰਢੇ ਦੀਆਂ ਭੂਕਾਂ, ਥੋੜ੍ਹਾ ਟਮਾਟਰ, ਅਦਰਕ, ਲਸਣ ਪਾ ਕੇ ਬਰਾਬਰ ਮਾਤਰਾ ਵਿੱਚ ਪਾਣੀ ਪਾਓ ਤੇ ਮਿਕਸੀ 'ਚ ਰਗੜੋ। ਇਹ ਸੂਪ ਬਣ ਗਿਆ। ਇਸ ਵਿੱਚ ਐਕਸਟਰਾ ਵਰਜਿਨ ਓਲਿਵ ਆਇਲ ਵੀ ਪਾ ਸਕਦੇ ਹੋ। ਐਵੋਕਾਡੋ ਤੇਲ ਵੀ ਪਾ ਸਕਦੇ ਹੋ, ਬਦਾਮ ਰੋਗਨ ਵੀ ਪਾ ਸਕਦੇ ਹੋ, ਮੱਖਣ ਜਾਂ ਘਿਓ ਵੀ ਪਾ ਸਕਦੇ ਹੋ ਤੇ ਡਰਾਈ ਫਰੂਟ ਵੀ ਪਾ ਸਕਦੇ ਹੋ। ਹਾਈ ਪ੍ਰੋਟੀਨ ਸੂਪ ਵਰਜਿਸ਼ ਕਰਨ ਵਾਲਿਆਂ ਲਈ, high fibre soup, high carbs soup ਕਬਜ਼ ਲਈ ਜਾਂ ਹਾਈ ਹਾਈ ਕੋਲੈਸਟਰੋਲ ਵਾਲਿਆਂ ਲਈ ਬਣਾਏ ਜਾ ਸਕਦੇ ਹਨ ਤੇ ਲੋ ਕੈਲੋਰੀ ਸੂਪ ਅਤੇ ਲੋ ਕਾਰਬਜ ਸੂਪ ਮੋਟਾਪੇ ਦੇ ਸ਼ਿਕਾਰ ਲੋਕਾਂ ਲਈ ਬਹੁਤ ਜ਼ਰੂਰਤ ਅਨੁਸਾਰ ਬਣਾਏ ਜਾ ਸਕਦੇ ਹਨ। ਸੂਪ ਇੱਕ ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਹਾਂ ਤੇ ਗਰਭਵਤੀ ਔਰਤ ਜਾਂ ਦੁੱਧ ਚੁੰਘਾਉਣ ਵਾਲੀ ਜਾਂ ਦੁੱਧ ਛੁਡਾ ਚੁੱਕੀ ਔਰਤ ਨੂੰ ਵੀ ਦੇ ਸਕਦੇ ਹਾਂ। ਇਹ ਕਮਜ਼ੋਰ ਬਜ਼ੁਰਗਾਂ ਜਾਂ ਕਿਸੇ ਵੀ ਰੋਗ ਦੌਰਾਨ, ਕਿਸੇ ਵੀ ਦੌਰਾਨ ਮਰੀਜ਼ ਨੂੰ ਦੇ ਸਕਦੇ ਹਾਂ। ਉਹਨਾਂ ਬਜ਼ੁਰਗਾਂ ਨੂੰ ਵੀ ਦੇ ਸਕਦੇ ਹਾਂ ਜਿਨ੍ਹਾਂ ਦੇ ਖਾਣਾ ਚੰਗੀ ਤਰ੍ਹਾਂ ਚਬਾਉਣ ਵਾਸਤੇ ਦੰਦ ਜੜ੍ਹਾਂ ਨਾ ਹੋਣ। ਸੂਪ ਲੋੜ ਅਨੁਸਾਰ ਜਾਂ ਵਿਅਕਤੀ ਦੇ ਟੇਸਟ ਅਨੁਸਾਰ ਜਾਂ ਉਸਦੇ ਰੋਗ ਤੇ ਸਿਹਤ ਅਨੁਸਾਰ ਬਣਾਉਣੇ ਚਾਹੀਦੇ ਹਨ। ਵੈਸੇ ਖੱਟ ਮਿੱਠੇ ਜਾਂ ਨਮਕੀਨ ਹੀ ਸੂਪ ਜ਼ਿਆਦਾਤਰ ਹੁੰਦੇ ਹਨ। ਇਹ ਫਿੱਕੇ ਵੀ ਬਣ ਸਕਦੇ ਹਨ। ਹਰੀ ਮਿਰਚ, ਸ਼ਿਮਲਾ ਮਿਰਚ, ਕਾਲੀ ਮਿਰਚ ਜਾਂ ਲਾਲ ਮਿਰਚ ਵੀ ਇਸ ਵਿੱਚ ਵਰਤੀ ਜਾ ਸਕਦੀ ਹੈ। ਇਹ ਕੋਸੇ-ਕੋਸੇ ਹੀ ਪੀਤੇ ਜਾਂਦੇ ਨੇ। ਰੇਹੜੀਆਂ ਜਾਂ ਹੋਟਲਾਂ ਢਾਬਿਆਂ ਤੋਂ ਕਦੇ ਵੀ ਸੂਪ ਨਹੀਂ ਪੀਣੇ ਚਾਹੀਦੇ, ਕਿਉਂਕਿ ਇਹਨਾਂ ਨੂੰ ਵਧੇਰੇ ਸਵਾਦ ਬਣਾਉਣ ਜਾਂ ਵਧੇਰੇ ਸੋਹਣਾ ਬਣਾਉਣ ਲਈ ਅਨੇਕਾਂ ਖਤਰਨਾਕ ਆਰਟੀਫਿਸ਼ਲ ਕੈਮੀਕਲਸ, ਫਲੇਵਰਸ, ਪਿਗਮੈਂਟਸ ਅਤੇ ਨਕਲੀ ਸੁਗੰਧਾਂ ਮਿਲਾਈਆਂ ਹੋ ਸਕਦੀਆਂ ਹਨ। ਸੂਪ ਹਮੇਸ਼ਾ ਤਾਜ਼ਾ ਅਤੇ ਘਰੇ ਹੀ ਬਣਾ ਕੇ ਪੀਣਾ ਚਾਹੀਦਾ ਹੈ, ਚਾਹੇ ਘੱਟ ਹੀ ਸਵਾਦ ਜਾਂ ਘੱਟ ਹੀ ਅਟਰੈਕਟਿਵ ਬਣੇ, ਕਿਉਂਕਿ ਸਿਹਤ ਸਭ ਤੋਂ ਉੱਪਰ ਹੈ ਤੇ ਸਿਹਤਮੰਦ ਬਣੇ ਰਹਿਣ ਲਈ ਜਿੰਨੀ ਜ਼ਿਆਦਾ ਕੋਸ਼ਿਸ਼ ਕਰੋਗੇ, ਓਨੀ ਹੀ ਥੋੜ੍ਹੀ ਹੈ। ਸਿਹਤ ਸੰਬੰਧੀ ਤੁਹਾਨੂੰ ਇਹ ਕੁਝ ਜ਼ਰੂਰੀ ਗੱਲਾਂ ਦੱਸੀਆਂ ਨੇ, ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ, ਘਰ ਦਾ ਵੈਦ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।